ਅ ਤੇਲਜੀ ਦੀ ਫਿਲਮ ਚ ਕੋਈ ਪਾਕਿਸਤਾਨੀ ਕਲਾਕਾਰ ਪਹਿਲਾਂ ਜਦ ਕਿ ਪਹਿਲਗਾਮ ਜਿਹੜਾ ਬਹੁਤ ਦੁਖਦਾਇਕ ਘਟਨਾ ਹੋਈ ਉਹ ਤੋਂ ਪਹਿਲਾਂ ਦੀ ਸ਼ੂਟਿੰਗ ਹੈ ਕੋਈ ਕਲਾਕਾਰ ਪਾਕਿਸਤਾਨ ਤੋਂ ਕਿਉਂਕਿ ਸਾਡਾ ਕਲਚਰ ਸਾਂਝਾ ਹੈ ਜੀ ਪੰਜਾਬੀ ਬੋਲਦੇ ਆ ਉਹ ਵੀ ਪੰਜਾਬੀ ਬੋਲਦੇ ਉਹ ਨਾ ਜੀ ਕਹਿੰਦੇ ਇਹ ਫਿਲਮ ਹੀ ਨਹੀਂ ਲਈ ਹੋ ਸਕਦੀ ਸਾਨੂੰ ਤਾਂ ਐਂ ਵਰਤੀ ਜਾਂਦੇ ਭੇਡਾਂ ਬੱਕਰੀਆਂ ਵਾਂਗੂ ਹੁਣ ਤੁਸੀਂ ਲੜਪੋ ਹੁਣ ਤੁਸੀਂ ਠੀਕ ਹੋ ਜਾਓ ਹੁਣ ਤੁਸੀਂ ਫੇਰ ਲੜਪੋ ਹੁਣ ਤੁਸੀਂ ਵੇਖ ਠੀਕ ਹੋ ਜਾਓ ਮੇਰੀ ਮਾਂ ਨੇ ਇਹ ਬੋਟ ਪਾਉਣੀ ਹੈ ਤਾਂ ਉਹਨੂੰ ਪਾਕਿਸਤਾਨ ਤੋਂ ਕਾਗਜ਼ ਮਾਉਣੇ ਪੈਣਗੇ ਪਾਕਿਸਤਾਨ ਜਾਣ ਹੀ ਨਹੀਂ ਦਿੰਦੇ ਜੀ ਕਹਿੰਦੇ ਪਾਕਿਸਤਾਨ ਨਾਲ ਸਬੰਧ ਖਰਾਬ ਨੇ ਤੂੰ ਤਾਂ ਪਾਕਿਸਤਾਨੀ ਹੋਗੇ ਤੂੰ ਤਾਂ ਆਫ ਹੋਗੇ ਟੀਮ ਨਹੀਂ ਖੜ੍ਹਣ ਦੇ ਫਲਾਨਾ ਨਹੀਂ ਦਿੰਦੇ ਆ ਦਿਲਜੀਤ ਦੀ ਫਿਲਮ ਚ ਕੋਈ ਪਾਕਿਸਤਾਨੀ ਕਲਾਕਾਰ ਪਹਿਲਾਂ ਜਦ ਕਿ ਪਹਿਲਗਾਮ ਜਿਹੜਾ ਬਹੁਤ ਦੁਖਦਾਇਕ ਘਟਨਾ ਹੋਈ ਉਸ ਤੋਂ ਪਹਿਲਾਂ ਦੀ ਸ਼ੂਟਿੰਗ ਹੈ ਕੋਈ ਕਲਾਕਾਰ پاکستان ਤੋਂ ਕਿਉਂਕਿ ਸਾਡਾ ਕਲਚਰ ਸਾਂਝਾ ਹੈ ਜੀ ਪੰਜਾਬੀ ਬੋਲਦੇ ਆ ਉਹ ਵੀ ਪੰਜਾਬੀ ਬੋਲਦੇ ਉਹ ਲੈ ਨਾ ਜੀ ਕਹਿੰਦੇ ਇਹ ਫਿਲਮ ਹੀ ਨਹੀਂ ریلیਜ਼ ਹੋ ਸਕਦੀ ਇਹ ਤਾਂ ਗਦਾਰ ਹੈ ਜੀ ਇਹ ਤਾਂ ਗਦਾਰ ਹੈ ਤੇ ਹੁਣ ਪਾਕਿਸਤਾਨ ਦੀ ਟੀਮ ਖੇਡਣ ਆਉਗੀ ਉਹ ਠੀਕ ਹੈ ਸਾਰੀ ਸਾਨੂੰ ਤਾਂ ਐਂ ਵਰਤੀ ਜਾਂਦੇ ਭੇਡਾਂ ਬੱਕਰੀਆਂ ਵਾਂਗੂ ਹੁਣ ਤੁਸੀਂ ਲੜਪੋ ਹੁਣ ਤੁਸੀਂ ਠੀਕ ਹੋ ਜਾਓ ਹੁਣ ਤੁਸੀਂ ਫੇਰ ਲੜਪੋ ਹੁਣ ਤੁਸੀਂ ਫੇਰ ਠੀਕ ਹੋ ਜਾਓ ਉਹ ਅਮਰੀਕਾ ਬੈਠਾ ਜੀ F16 F ਉਹਨਾਂ ਕੋ ਕਬਾੜ ਹੈ F16 ਕਬਾੜ ਜਹਾਜ਼ ਨੇ ਉਹ ਪਾਕਿਸਤਾਨ ਨੂੰ ਵੀ ਵੇਚ ਦਿੰਦੇ ਆ ਸਾਨੂੰ ਵੀ ਵੇਚ ਦਿੰਦੇ ਜੀ ਦੋਨਾਂ ਮੁਲਕਾਂ ਨੂੰ ਵੇਚ ਕੇ ਕਹਿੰਦੇ ਨੇ ਓਏ ਲੜਿਆ ਨਾ ਕਰੋ ਓਏ ਲੜਿਆ ਨਾ ਕਰੋ ਦੱਸੋ ਅਸੀਂ ਬੱਚੇ ਛੱਡ ਸਕੂਲ ਛੱਡ ਕੇ ਆਉਣੇ ਆ F16 'ਚ ਲੜਾਈ ਵਾਲੇ ਹਥਿਆਰ ਵੇਚ ਕੇ ਸਾਨੂੰ ਕਹੀ ਜਾਂਦੇ ਲੜਿਆ ਨਾ ਕਰੋ ਯਾਰ ਹੱਦ ਕਰੀ ਜਾਂਦੇ ਅਸੀਂ ਸਮਝਦੇ ਨਹੀਂ ਯਾਰ ਸਾਡੇ 10 ਲੱਖ ਬੰਦਾ ਸਾਡਾ ਮਰ ਗਿਆ ਜੀ ਪਾਰਟੀਸ਼ਨ ਵੇਲੇ ਸੰਤਾਲੀ ਵੇਲੇ ਕੌਣ ਮਰਿਆ ਜੀ ਸਾਡੇ ਨਾਨੇ ਨਾਨੀਆਂ ਸਾਡੇ ਭੂਆ ਫੋਫੜ ਮਰਨ ਨੂੰ ਅਸੀਂ ਰੱਖੇ ਆ ਇਹ ਇਹਨਾਂ ਦਾ ਕੋਈ ਮਰਿਆ ਇੱਕ ਕਦੇ ਗਏ ਹਾਂ ਹਾਂ ਫੌਜ ਦੀ ਟੋਪੀ ਲੈ ਕੇ ਫੋਟੋ ਖਿਚਾਉਣ ਜਰੂਰ ਆ ਜਾਂਦੇ ਆਪਰੇਸ਼ਨ ਸਿੰਧੂਰ ਔਰ ਸਿੰਧੂਰ ਵੀ ਬੰਡਣ ਲੱਗ ਗਏ ਸੀ ਇਦਾਂ ਰੌੜਾ ਪੈ ਗਿਆ ਨਹੀਂ ਤਾਂ ਆ ਜਾਂਦੇ ਘਰ ਘਰ ਸੰਦੂਰ ਲਾਓ ਜੀ ਮੋਦੀ ਦੇ ਨਾਂ ਦਾ ਉਹ ਜੀ ਦੇ ਲਾਉਣਾ ਤੂੰ ਉਹਦੇ ਲਾਲਾ ਬਾਬਾ ਤੂੰ ਸਾਡੇ ਵਾਲਿਆਂ ਨੂੰ ਕਿਉਂ ਪਾ ਨਿਕਲਿਆ ਸਹੀ ਹੈ ਨਾ ਜੇ ਸਹੀ ਹੈ ਤਾੜੀ ਮਾਰ ਦਿਓ ਨਹੀਂ ਤਾਂ ਨਾ ਮਾਰ ਹੱਦ ਹੈ ਮਤਲਬ ਹਰ ਥਾਂ ਤੇ ਜਾ ਕੇ ਕਹਿੰਦਾ ਇਸ ਜਗ੍ਹਾ ਸੇ ਮੇਰਾ ਪੁਰਾਣਾ ਨਾਤਾ ਹੈ ਜੀ ਦੇ ਨਾਲ ਨਾਤਾ ਹੈ ਉਹਦੇ ਨਾਲ ਬਰਤਦਾ ਨਹੀਂ ਕਿ ਤੂੰ ਵੀ ਜਾ ਕੇ ਕਹਿੰਦੇ ਕਿਹਾ ਜੇ ਕੀ ਬਾਪ ਪੈ ਗਿਆ ਯਾਰ ਅਹੀਂ ਕਟਣੀ ਪੈਣੀ ਆ ਹੁਣ ਆਪਾਂ ਕੀ ਕਰੀਏ ਬਦਲੂਗਾ ਦੇਸ਼ ਬਦਲੂਗਾ ਪੜਿਆ ਲਿਖਾ ਬੰਦਾ ਹੋਊਗਾ ਜਿਨੇ IIT ਕਲੀਅਰ ਕੀਤੀ ਹੋਊਗੀ ਇੰਜੀਨੀਅਰ ਹੋਊਗਾ ਜਿਹੜਾ ਆਈਆਰਐਸ ਅਫਸਰ ਦੇਸ਼ ਦੀ ਆਰਥਿਕਤਾ ਨੂੰ ਵੀ ਸਮਝਦਾ ਹੋਊਗਾ ਉਹ ਬੰਦਾ ਜਿਸ ਦਿਨ ਰਾਸ਼ਟਰਪਤੀ ਇਹ ਕਹੂਗਾ ਨਾ ਕਿ ਮੈਂ ਤਾਂ ਉਹ ਬੰਦਾ ਇਧਰੋਂ ਕਹੂਗਾ ਮੈਂ ਅਰਵਿੰਦ ਕੇਜਰੀਵਾਲ ਇਸ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਸਾਰੇ ਇਹ ਬੰਦਾ ਲੇਖ ਲਿਓ ਅੱਜ ਬੰਦਾ ਹੋਇਆ ਹੈ ਉਦੋਂ ਦੇਸ਼ ਚਲਦਾ ਸੀ ਨਹੀਂ ਤਾਂ ਅਮਰੀਕਾ ਵਾਲੇ ਪਛਤਾਉਂਦੇ ਫਿਰਦੇ ਕਹਿੰਦੇ ਅਸੀਂ ਆਪ ਕਮਲਾ ਚੁਣਨ ਬੈਠੇ ਮੈਂ ਕਿਹਾ ਅਮਰੀਕਾ ਦੇ ਮੇਰੇ ਦੋਸਤ ਨੇ ਬਹੁਤ ਸਾਰੇ ਮੈਂ ਕਿਹਾ ਤੁਹਾਨੂੰ ਵੀ ਹੁਣ ਪਤਾ ਲੱਗੂ ਮਾੜਾ ਲੀਡਰ ਚੁਣਨ ਦੇ ਤੁਹਾਨੂੰ ਨੁਕਸਾਨ ਕੀ ਹੁੰਦੇ ਨੇ ਪਹਿਲਾਂ ਸਾਨੂੰ ਹੀ ਗੱਲਾਂ ਕੱਢੀ ਜਾਂਦੇ ਸੀ ਮੈਂ ਕਿਹਾ ਹੁਣ ਟਰੰਪ ਚੁਣ ਲਿਆ ਤੁਸੀਂ ਬਸ ਉਹ ਕੁਝ ਵੀ ਕਹਿ ਦਿੰਦਾ ਤੜਕਾ ਚਾਹ ਪੀ ਕੇ ਕੁਝ ਹੋਰ ਗੱਲ ਕਹਿ ਦਿੰਦਾ ਉਹ ਦੁਪਹਿਰੇ ਕੁਝ ਹੋਰ ਗੱਲ ਕਹਿ ਦਿੰਦਾ ਆਥਣੇ ਕੁਝ ਹੋਰ ਕਹਿ ਦਿੰਦਾ ਮੈਂ ਫਲਾਨ ਨੂੰ ਗ੍ਰਿਫਤਾਰ ਕਰ ਲਵਾਂ ਫਲਾਨ ਨੇ ਮੈਂ ਕੱਢ ਦੂੰ ਫਲਾਨੇ ਨੂੰ ਮੈਂ ਛੱਡ ਦੂੰ ਫਲਾਨੇ ਮੈਂ ਵੜ ਦੂੰ ਹਾਲਾਤ ਉਹਦੇ ਵੀ ਉਹੀ ਨੇ ਜਿਹੜੇ ਆਪਣੇ ਵਾਲੇ ਦੇ ਨੇ ਪਤਾ ਨਹੀਂ ਤਾਂ ਉਹਨੇ ਇਹ ਤਾਂ ਸਿਖਾਇਆ ਪਤਾ ਨਹੀਂ ਇਹ ਨੇ ਉਹਨੂੰ ਸਿਖਾਇਆ ਹੈ ਇਹ ਤੇ ਜਾਂਚ ਜਾਰੀ ਹੈ ਪਰ ਇੰਨਾ ਕਹ ਦੁਨੀਆ ਨਾ ਸੁੜੀ ਤੇ ਟੰਗੀ ਪਈ ਹੈ ਯਾਰ ਸਾਨੂੰ ਜਿਉਂ ਲੈਣ ਦੋ ਯਾਰ ਰਿਕਸ਼ਿਆਂ ਦੇ ਪਿੱਛੇ ਵੀ ਲਿਖਿਆ ਹੁੰਦਾ ਜੀਓ ਔਰ ਜੀਨੇ ਦੇ ਨਾ ਜਿਉਣੇ ਆ ਨਾ ਜਿਉਣ ਦਿੰਨੇ ਆ ਨਵੇਂ ਬੰਗੇ ਪਾਉਣੇ ਆ ਬਸ ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹਣਾ ਜਿਓ ਅਰਜੀ